ਦਿੱਲੀ ਵਿੱਚ ਕਾਰਪੋਰੇਟ ਮਾਮਲਿਆਂ ਦੇ ਸਾਬਕਾ ਡੀਜੀ ਬੀ ਕੇ ਬੰਸਲ ਨੇ ਆਪਣੇ ਬੇਟੇ ਸਮੇਤ ਖੁਦਕੁਸ਼ੀ ਕਰ ਲਈ ਹੈ। ਬੰਸਲ ਵਿਰੁੱਧ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ 'ਚ ਸੀਬੀਆਈ ਜਾਂਚ ਚੱਲ ਰਹੀ ਸੀ। ਇਸ ਤੋਂ ਪਹਿਲਾਂ ਬੰਸਲ ਦੀ ਪਤਨੀ ਅਤੇ ਬੇਟੀ ਨੇ ਕਰੀਬ ਦੋ ਮਹੀਨੇ ਪਹਿਲਾਂ ਖੁਦਕੁਸ਼ੀ ਕਰ ਲਈ ਸੀ। ਭਾਰਤ ਨੇ ਪਾਕਿਸਤਾਨ ਨੂੰ ਇੱਕ ਸਫਲ ਰਾਸ਼ਟਰ ਦੱਸਿਆ, ਜੋ ਕਿ ਆਪਣੇ ਹੀ ਲੋਕਾਂ ਤੇ ਜ਼ੁਲਮ ਕਰਦਾ ਹੈ, ਜਦਕਿ ਦੂਜਿਆਂ ਨੂੰ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਦਾ ਉਪਦੇਸ਼ ਦਿੰਦਾ ਹੈ। ਭਾਰਤ ਨੇ ਕਿਹਾ ਕਿ ਪਾਕਿਸਤਾਨ ਨੂੰ ਜ਼ੋਰਦਾਰ ਅਤੇ ਸਪਸ਼ਟ ਸੰਦੇਸ਼ ਮਿਲਣੇ ਚਾਹੀਦੇ ਹਨ ਕਿ ਕਸ਼ਮੀਰ ਭਾਰਤ ਦਾ ਅਨਿੱਖੜਵਾਂ ਅੰਗ ਹੈ। ਪਾਕਿਸਤਾਨ ਦੇ ਜਵਾਬ ਦੇਣ ਦੇ ਅਧਿਕਾਰ ਦੇ ਜਵਾਬ 'ਚ ਭਾਰਤ ਨੇ ਕਿਹਾ ਕਿ ਪਾਕਿਸਤਾਨ ਨੂੰ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਅੱਤਵਾਦ ਦੀ ਰੋਕਥਾਮ ਲਈ ਅਰਬਾਂ ਡਾਲਰ ਦੀ ਮਦਦ ਮਿਲਣ ਦੇ ਬਾਵਜੂਦ ਉਹਨਾਂ ਦੀ ਧਰਤੀ ਤੇ ਅੱਤਵਾਦੀ ਠਿਕਾਣੇ ਕਿਵੇਂ ਪਲ ਰਹੇ ਨੇ। ਪਾਕਿਸਤਾਨ ਨੇ ਕਿਹਾ ਹੈ ਕਿ ਭਾਰਤ ਦੇ ਵੱਲੋਂ ਸੰਯੁਕਤ ਰਾਸ਼ਟਰ ਮਹਾਸਭਾ ਵਿੱਚ ਉਸ ਦੇ ਅੰਦਰੂਨੀ ਮਾਮਲਿਆਂ ਬਲੋਚਿਸਤਾਨ ਦਾ ਮੁੱਦਾ ਚੁੱਕਣਾ ਕੌਮਾਂਤਰੀ ਨਿਯਮਾਂ ਦੀ ਖੁੱਲ੍ਹੀ ਉਲੰਘਣਾ ਹੈ। ਸੰਯੁਕਤ ਰਾਸ਼ਟਰ ਵਿੱਚ ਪਾਕਿਸਤਾਨ ਦੀ ਸਥਾਈ ਪ੍ਰਤੀਨਿਧੀ ਮਲੀਹਾ ਲੋਧੀ ਨੇ ਆਖਿਆ ਕਿ ਕਸ਼ਮੀਰ ਭਾਰਤ ਦਾ ਅਨਿੱਖੜਵਾਂ ਅੰਗ ਨਹੀਂ, ਸਗੋਂ ਕੌਮਾਂਤਰੀ ਪੱਧਰ ਉੱਤੇ ਇੱਕ ਵਿਵਾਦਮਈ ਇਲਾਕਾ ਹੈ। ਮਲੀਹਾ ਲੋਧੀ ਨੇ ਟਵੀਟ ਕਰਕੇ ਆਖਿਆ ਕਿ ਭਾਰਤੀ ਵਿਦੇਸ਼ ਮੰਤਰੀ ਦਾ ਭਾਸ਼ਣ ਝੂਠ ਦਾ ਪੁਲੰਦਾ ਹੈ। ਅੱਤਵਾਦੀਆਂ ਨੂੰ ਭਾਰਤ ਭੇਜਣ ਵਿੱਚ ਪਾਕਿਸਤਾਨ ਦੇ ਅਫਸਰ ਕਿਵੇਂ ਮਦਦ ਕਰਦੇ ਨੇ, ਉਸ ਦੀ ਤਸਵੀਰ ਸਾਹਮਣੇ ਆਈ ਹੈ। ਜੁਲਾਈ ਮਹੀਨੇ ਦਾ ਵੀਡੀਓ ਸਾਹਮਣੇ ਆਇਆ, ਜਿਸ 'ਚ ਅੱਤਵਾਦੀ ਸਰਹੱਦ ਪਾਰ ਕਰਕੇ ਭਾਰਤ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਨੇ। ਚਾਰ ਅੱਤਵਾਦੀ ਸੀਮਾ ਤੇ ਲੱਗੇ ਇਨਫਰਾਰੈਡ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਏ ਨੇ। ਅੱਤਵਾਦੀਆਂ ਦੇ ਪਾਕਿਸਤਾਨ 'ਚ ਘੁਸਪੈਠ ਦੀ ਇਹ ਤਸਵੀਰ ਸਾਂਬਾ ਜ਼ਿਲ੍ਹੇ ਦੇ ਚੋਰ ਗਲੀ ਬਾਰਡਰ ਦੀ ਹੈ। ਸੰਯੁਕਤ ਰਾਸ਼ਟਰ 'ਚ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਕੱਲ੍ਹ ਪਾਕਿਸਤਾਨ ਦੇ ਮੁੱਦੇ ਤੇ ਬਿਆਨ ਦਿੱਤਾ। ਸੁਸ਼ਮਾ ਨੇ ਹਿੰਦੀ 'ਚ ਦਿੱਤੇ ਭਾਸ਼ਣ ਦੀ ਹਰ ਪਾਸੇ ਤਾਰੀਫ ਹੋ ਰਹੀ ਹੈ। ਹਮੇਸ਼ਾ ਮੋਦੀ ਦੇ ਵਿਰੋਧੀ ਰਹਿਣ ਵਾਲੇ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਸੁਸ਼ਮਾ ਸਵਰਾਜ ਦੇ ਭਾਸ਼ਣ ਦੇ ਕਾਇਲ ਹੋਏ ਨੇ। ਕੇਜਰੀਵਾਲ ਨੇ ਸੁਸ਼ਮਾ ਦੇ ਭਾਸ਼ਣ ਤੇ ਆਖਿਆ ਕਿ ਸੰਯੁਕਤ ਰਾਸ਼ਟਰ 'ਚ ਸੁਸ਼ਮਾ ਜੀ ਨੇ ਭਾਰਤ ਦਾ ਪੱਖ ਬਹੁਤ ਵਧੀਆ ਰੱਖਿਆ, ਉਹਨਾਂ ਨੂੰ ਵਧਾਈ। ਦਿੱਲੀ ਦੇ ਸਰਕਾਰੀ ਸਕੂਲ 'ਚ ਦਿਲ ਦਹਿਲਾਉਣ ਵਾਲੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਕੂਲ 'ਚ ਅਧਿਆਪਕ ਨੇ ਬੱਚਿਆਂ ਨੂੰ ਪੜ੍ਹਾਉਣ ਤੇ ਕੁਝ ਸਖਤੀ ਦਿਖਾਈ ਤਾਂ ਵਿਦਿਆਰਥੀਆਂ ਨੇ ਅਧਿਆਪਕ ਦਾ ਕਤਲ ਕਰ ਦਿੱਤਾ। ਦਿੱਲੀ ਦੇ ਨਾਂਗਲੋਈ 'ਚ ਸਰਕਾਰੀ ਸਕੂਲ 'ਚ ਬਾਰ੍ਹਵੀਂ ਕਲਾਸ ਦੇ ਦੋ ਵਿਦਿਆਰਥੀਆਂ ਨੇ ਕਲਾਸ 'ਚ ਆਪਣੇ ਅਧਿਆਪਕ ਦਾ ਚਾਕੂ ਮਾਰ ਕੇ ਕਤਲ ਕੀਤਾ। ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰ ਦੋਹਾਂ ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਅਧਿਆਪਕ ਵਿਰੋਧ ਪ੍ਰਦਰਸ਼ਨ ਤੇ ਬੈਠ ਗਏ ਨੇ। ਅਧਿਆਪਕਾਂ ਦੀ ਮੰਗ ਹੈ ਕਿ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਏ। ਸੁਪਰੀਮ ਕੋਰਟ ਦੇ ਸਾਬਕਾ ਜੱਜ ਮਾਰਕੰਡੇ ਕਾਟਜੂ ਨੇ ਫੇਸਬੁੱਕ ਤੇ ਪਾਕਿਸਤਾਨ ਨੂੰ ਸੰਬੋਧਿਤ ਕਰਦੇ ਹੋਏ ਲਿਖਿਆ ਕਿ ਕਸ਼ਮੀਰ ਲੈਣਾ ਹੈ ਤਾਂ ਬਿਹਾਰ ਵੀ ਨਾਲ ਲੈਣਾ ਹੋਏਗਾ। ਇੰਨਾ ਨਹੀਂ, ਕਾਟਜੂ ਨੇ ਪਾਕਿਸਤਾਨ ਨਾਲੋਂ ਵੱਧ ਖਤਰਾ ਦੇਸ਼ ਨੂੰ ਬਿਹਾਰ ਤੋਂ ਦੱਸਿਆ, ਜਿਸ ਦੇ ਬਾਅਦ ਵਿਵਾਦ ਵੱਧ ਗਿਆ। ਮੰਗ ਕੀਤੀ ਗਈ ਕਿ ਕਾਟਜੂ ਵਿਰੁੱਧ ਦੇਸ਼ ਧਰੋਹ ਦਾ ਕੇਸ ਦਰਜ ਹੋਵੇ। ਹਾਲਾਂਕਿ ਬਾਅਦ ਚ ਕਾਟਜੂ ਨੇ ਇਸ ਨੂੰ ਮਹਿਜ਼ ਮਜ਼ਾਕ ਦੱਸਿਆ। ਕਾਟਜੂ ਨੇ ਕਿਹਾ ਕਿ ਮੈਂ ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਮਜ਼ਾਕ ਕੀਤੇ ਨੇ। ਮੈਂ ਬਿਹਾਰ ਦੇ ਲੋਕਾਂ ਦੀ ਇੱਜ਼ਤ ਕਰਦਾ ਹਾਂ। ਮੇਰਾ ਫੇਸਬੁੱਕ ਪੋਸਟ ਸਿਰਫ ਮਜ਼ਾਕ ਸੀ। ਲੋਕ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਨੇ। ਮੈਂ ਸਿਰਫ ਮਜ਼ਾਕ ਕੀਤਾ ਸੀ। ਲੋਕਾਂ ਕੋਲ ਸੈਂਸ ਆਫ ਹਿਊਮਰ ਨਹੀਂ ਹੈ। ਸਿੰਧੂ ਜਲ ਸਮਝੌਤੇ ਉੱਤੇ ਭਾਰਤ ਸਰਕਾਰ ਸਖਤ ਹੋ ਗਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਸਿੰਧੂ ਜਲ ਸਮਝੌਤੇ ਉੱਤੇ ਬੈਠਕ ਦੇ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਆਖਿਆ ਕਿ ਖੂਨ ਅਤੇ ਪਾਣੀ ਇਕੱਠਾ ਨਹੀਂ ਵਹਿ ਸਕਦਾ, ਜਦਕਿ ਸਰਕਾਰ ਸਿੰਧੂ ਜਲ ਸਮਝੌਤੇ ਉੱਤੇ ਪੁਨਰ ਵਿਚਾਰ ਵੀ ਕਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸਰਕਾਰ ਪਾਕਿਸਤਾਨ ਦਾ ਪਾਣੀ ਘੱਟ ਕਰ ਸਕਦੀ ਹੈ।